ਤਾਂ 1 ਘੰਟੇ ਦੀ ਕਾਉਂਸਲਿੰਗ ਜਿਹੜਾ ਪੇਸ਼ੈਂਟ ਸੁਣਦਾ, ਕਿਉਂਕਿ ਜੋ ਅਸੀਂ ਕਰਨਾ ਚਾਹੁੰਦੇ ਹਾਂ ਤੇ ਜਿਸ ਤਰ੍ਹਾਂ ਦੀਆਂ ਸਾਡੀਆਂ ਰੈਮਡੀਜ਼ ਨੇ, ਉਹ ਕੰਮ ਵੀ ਉਹਦੇ ਤੇ ਹੀ ਕਰਦੀਆਂ ਨੇ ਜਿਹੜਾ ਉਹ ਕਾਉਂਸਲਿੰਗ 'ਚ ਬੈਠਾ ਹੋਇਆ। ਕਿਉਂਕਿ ਬੰਦਾ ਸਾਡੇ ਕੋਲ ਜਦੋਂ ਆਂਦਾ ਹੈ, ਉਹ ਪਿਛਲੇ 10-15 ਸਾਲ ਦਾ ਰਿਲੇਸ਼ਨ ਉਹਦਾ ਐਲੋਪੈਥੀ ਨਾਲ ਹੁੰਦਾ ਹੈ, ਤਾਂ ਉਸੇ ਪਰਸੈਪਸ਼ਨ ਨਾਲ ਆਂਦਾ ਹੈ, ਤਾਂ ਉਹ ਪਰਸੈਪਸ਼ਨ ਨੂੰ ਤੋੜਨਾ ਜ਼ਰੂਰੀ ਹੁੰਦਾ ਹੈ। ਪਹਿਲੇ ਦਿਨ ਸਾਰੀ ਨਹੀਂ ਟੁੱਟਦੀ, ਲੇਕਿਨ ਹਲਕੀ ਫੁਲਕੀ ਉੱਤੇ ਪ੍ਰੋਸੈਸਿੰਗ ਹੋ ਜਾਂਦੀ ਹੈ ਤੇ ਉਹਨੂੰ ਇਹ ਪਤਾ ਲੱਗ ਜਾਂਦਾ ਹੈ ਇਹ ਪੈਥੀ ਜਾਂ ਇਹ ਨੈਚੁਰਲ ਸਾਇੰਸ ਕੰਮ ਕਿਵੇਂ ਕਰਦੀ ਹੈ। ਫਿਰ ਉਸੇ ਪਰਸੈਪਸ਼ਨ ਨਾਲ ਮੈਡੀਸਨ ਨੂੰ ਯੂਜ਼ ਕਰਦਾ ਹੈ। ਵੱਡੀ ਗੱਲ ਕੀ, ਪੇਸ਼ੈਂਸ ਉਹਦੇ ਅੰਦਰ ਆਉਣੀ ਜ਼ਰੂਰੀ ਹੁੰਦੀ ਹੈ, ਤਾਂ ਪੇਸ਼ੈਂਸ ਆ ਜਾਂਦੀ ਹੈ। ਤਾਂ ਉਹਦੇ ਵਿੱਚ ਅਸੀਂ ਕਾਉਂਸਲਿੰਗ 'ਚ ਉਹਨਾਂ ਨੂੰ ਦੋ ਰਸਤੇ ਸਮਝਾਉਂਦੇ ਹਾਂ। ਇੱਕ ਤਾਂ ਇਹ ਕਿ ਜਿਵੇਂ ਤੁਸੀਂ 10-15 ਸਾਲ ਤੋਂ ਆ ਰਹੇ ਹੋ, ਜਾਂਦੇ ਹੋ ਡਾਕਟਰ ਕੋਲ, ਦਵਾਈ ਲੈ ਕੇ ਘਰੇ ਖਾਂਦੇ ਹੋ, ਫਿਰ ਜਾਂਦੇ ਹੋ, ਖਾਂਦੇ ਹੋ, ਫਿਰ ਜਾਂਦੇ ਹੋ, ਖਾਂਦੇ ਹੋ, ਫਿਰ ਨਵਾਂ ਰੋਗ ਆ ਜਾਂਦਾ ਇੱਕ ਹੋਰ, ਉਹਦੀ ਵੀ ਖਾਂਦੇ ਹੋ, ਫਿਰ ਆ ਜਾਂਦਾ ਉਹਦੀ, ਉਹ ਸਾਈਕਲ 'ਚ, ਗੇੜ 'ਚ ਤੁਸੀਂ ਘੁੰਮੀ ਜਾ ਰਹੇ ਹੋ, ਇਹ ਕਈ ਸਾਲਾਂ ਤੋਂ ਘੁੰਮੀ ਜਾ ਰਹੇ ਹੋ। ਜੇ ਇਹਨੂੰ ਰੋਕਣਾ ਚਾਹੁੰਦੇ ਹੋ, ਅੱਛਾ, ਤੁਹਾਡਾ ਦਾਦਾ ਵੀ ਘੁੰਮਿਆ, ਬਾਪ ਵੀ ਘੁੰਮਿਆ, ਤੁਸੀਂ ਵੀ ਘੁੰਮਿਆ, ਤੁਹਾਡਾ ਬੱਚਾ ਵੀ ਘੁੰਮ ਰਿਹਾ, ਤੇ ਚਾਰ ਪੀੜ੍ਹੀਆਂ ਤੋਂ ਇੱਕ ਵੀ ਸੂਰਮਾ ਨਹੀਂ ਪੈਦਾ ਹੋਇਆ ਜਿਹੜਾ ਸਾਈਕਲ ਰੋਕ ਲਵੇ, ਇੱਕ ਵੀ ਬੁੱਧੀਜੀਵ ਨਹੀਂ ਪੈਦਾ ਹੋਇਆ ਸਾਡੇ ਡੀਐਨਏ ਚੋਂ ਜਿਹੜਾ ਇਹਨੂੰ ਰੋਕ ਲਵੇ। ਤਾਂ ਉਹ ਚੀਜ਼ ਨੂੰ ਅਸੀਂ ਸਮਝਾਉਂਦੇ ਹਾਂ ਵੀ ਇਹਨੂੰ ਰੋਕਣ ਦਾ ਇੱਕੋ ਹੀ ਹੱਲ ਹੈ। ਗੁਰੂ ਨਾਨਕ ਸਾਹਿਬ ਨੇ 550 ਸਾਲ ਪਹਿਲਾਂ ਬਾਬਰ ਦੇ ਟਾਈਮ ਤੇ ਕਲਮ ਤੇ ਸ਼ਬਦ ਦੇ ਨਾਲ ਦੁਨੀਆ ਦੇ ਵਿੱਚ ਠਹਿਰਾਓ ਪੈਦਾ ਕੀਤਾ ਸੀ, ਹਨੇਰੇ 'ਚ ਚਾਨਣ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਉਦੋਂ ਨਾ ਸਕੂਲ ਸੀ, ਨਾ ਕਾਲਜ ਸੀ, ਨਾ ਯੂਨੀਵਰਸਿਟੀ ਸੀ। ਭਾਵ ਉਦੋਂ ਪੜ੍ਹਾਈ ਦੀ ਦਰ ਹਰ ਘਰ 'ਚ ਇੰਨੀ ਜ਼ਿਆਦਾ ਨਹੀਂ ਸੀ। ਅੱਜ ਤਾਂ ਹਰ ਘਰ ਦੇ ਅਸੀਂ ਪੜ੍ਹੇ ਹੋਏ ਹਾਂ, ਕਾਲਜ ਵੀ ਹੈ, ਸਕੂਲ ਵੀ ਹੈ, ਯੂਨੀਵਰਸਿਟੀ ਵੀ ਹੈ, ਫਿਰ ਵੀ ਅਸੀਂ ਹਨੇਰੇ 'ਚ ਮਰ ਰਹੇ ਹੋਈਏ, ਤਾਂ ਉਹ ਸਾਡੀ ਅਗਿਆਨਤਾ ਤੇ ਬੇਵਕੂਫੀ ਹੈ। ਉਹ ਉਸੇ ਹੀ ਚੀਜ਼ ਨੂੰ ਅਸੀਂ ਟੂਲ ਬਣਾਉਣ ਦੀ ਕੋਸ਼ਿਸ਼ ਕੀਤੀ। ਡਾਕਟਰ ਆਪਣੇ ਸਕਿੱਲ ਨੂੰ ਯੂਜ਼ ਕਰਦਾ ਹੈ ਤੇ ਪੇਸ਼ੈਂਟ ਆਪਣੀ ਵਿਲ ਨੂੰ ਯੂਜ਼ ਕਰਦਾ ਹੈ। ਜਦੋਂ ਸਕਿੱਲ ਤੇ will plus ਹੁੰਦੇ ਨੇ ਤੇ is equal to ਫਿਰ ਉੱਥੇ ਸੋਲੂਸ਼ਨ ਨਿਕਲ ਆਉਂਦਾ ਹੈ ਕਿਸੇ ਵੀ ਬਿਮਾਰੀ ਦਾ।